ਪੁਲਿਸ ਜ਼ਿਲ੍ਹਾ ਬਟਾਲਾ ਅਧੀਨ ਪੈਂਦੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੀ ਪੁਲਿਸ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਹਰਦਰਵਾਲ ਖੁਰਦ ਤੋਂ ਸੱਤ ਸੌ ਪੰਜਾਹ ਗ੍ਰਾਮ ਹੀਰੋਇਨ ਸਮੇਤ ਇੱਕ ਔਰਤ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਵਧੇਰੇ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਸਤਪਾਲ ਸਿੰਘ ਨੇ ਦੱਸਿਆ ਕਿ ਸਾਨੂੰ ਮੁਖਬਰ ਤੋਂ ਇਤਲਾਹ ਮਿਲੀ ਸੀ ਕਿ ਪਿੰਡ ਹਰਦਰਵਾਲ ਦਾ ਇੱਕ ਵਿਅਕਤੀ ਕਾਫੀ ਚਿਰ ਤੋਂ ਨਸ਼ਾ ਵੇਚਣ ਦਾ ਕੰਮ ਕਰਦਾ ਆ ਰਿਹਾ ਹੈ ਤੇ ਜਿਸ ਦੇ ਕੋਲ ਹਥਿਆਰ ਵੀ ਹਨ। ਉਹਨਾਂ ਕਿਹਾ ਕਿ ਜਦ ਅਸੀਂ ਪੁਲਿਸ ਪਾਰਟੀ ਸਮੇਤ ਉਕਤ ਵਿਅਕਤੀ ਦੇ ਘਰ ਰੇਡ ਕੀਤੀ ਤਾਂ ਉਕਤ ਨੌਜਵਾਨ ਦੀ ਮਾਤਾ ਕੋਲੋਂ ਸੱਤ ਸੌ ਪੰਜਾਹ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਉਕਤ ਮਾਂ ਪੁੱਤਰਾਂ ਉੱਪਰ ਨਸ਼ਾ ਐਕਟ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਦੂਸਰੇ ਭਗੌੜੇ ਨੌਜਵਾਨ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਹੈ। Bureau report, all Punjab news.
ਇਹ ਨਾ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਹਰਦੋ ਹਰਦੋਰਵਾਲ ਦੇ ਵਿੱਚ ਨਾ ਇੱਕ ਘਰ ਵਾ ਰਾਕੀ, ਉਹਦਾ ਅਹ, ਲੜਕਾ ਜਿਹੜਾ ਨਾ ਉਹ ਹੈਰੋਇਨ ਵੇਚਦਾ ਤੇ ਉਹਦੇ ਕੋਲ ਨਜਾਇਜ਼ ਹਥਿਆਰ ਹੈਗੇ ਆ। ਤੇ ਮੈਂ ਆਪਣੀ ਪੁਲਿਸ ਪਾਰਟੀ ਉੱਥੇ ਭੇਜੀ ਸੀ ਤੇ ਉਹ ਜਿਹੜਾ ਲੜਕਾ ਸੀ ਉਹ ਤੇ ਗਿਆ ਉੱਥੋਂ ਮੌਕੇ ਤੋਂ ਹੈ ਨਹੀਂ ਸੀ, ਤੇ ਉਹਦੇ ਨਾ ਜਿਹੜੀ ਮਾਤਾ ਸੀ ਉਹਦੇ ਕੋਲੋਂ ਸੱਤ ਸੌ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਤੇ ਮੌਕੇ 'ਤੇ ਅਸੀਂ ਮੁਕੱਦਮਾ ਦਰਜ ਕਰਕੇ ਮਾਨਯੋਗ ਡੀਐਸਪੀ ਸਾਹਿਬ ਜਿਹੜਾ ਡੇਰਾ ਬਾਬਾ ਨਾਨਕ ਲੱਗੇ ਹੋਏ ਨੇ, ਉਹ ਵੀ ਮੌਕੇ 'ਤੇ ਆਏ ਹੈਵੀ ਰਿਕਵਰੀ ਕਰਕੇ। ਤਾਂ ਉਹਨਾਂ ਦੀ ਹਾਜ਼ਰੀ ਵਿੱਚ ਮੁਕੱਦਮਾ ਜਿਹੜਾ ਵਾ ਗਿਆਰਾਂ ਬਾਈ ਤਿੰਨ ਪੱਚੀ ਇੱਕੀ ਇਕਾਹਠ ਪਚਾਸੀ ਦੇ ਤਹਿਤ ਦਰਜ ਕਰ ਲਿਆ ਗਿਆ ਵਾ। ਬਾਕੀ ਜਿਹੜੇ ਇਹਦੇ ਲਿੰਕ ਹੈਗੇ ਆ, ਜਿੱਥੇ ਜਿੱਥੇ ਵੀ ਹੈਗੇ ਆ, ਉਹਨਾਂ ਨੂੰ ਅਹ, ਅਹ, ਉਹਦਾ ਪਤਾ ਕਰਕੇ ਜਿਹੜੇ ਜਿਹੜੇ ਵੀ ਇਸ ਕੰਮ ਦੇ ਵਿੱਚ ਹੋਰ ਆਉਣਗੇ, ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਸਰ ਜਿਹੜੇ
ਬੰਦੇ ਅਰੈਸਟ ਕਰ ਬੰਦੇ ਅਰੈਸਟ ਕਰ ਲਏ ਜੀ?
ਹਾਂਜੀ, ਇੱਕ ਰਾਜੀ ਹੈਗੀ ਆ, ਉਹਨੂੰ ਅਰੈਸਟ ਕਰ ਲਿਆ ਮੌਕੇ ਤੋਂ ਤੇ ਬਾਕੀ ਉਹਦੀ ਪੁੱਛਗਿੱਛ ਤੇ ਉਹਦਾ ਜਿਹੜਾ ਬੇਟਾ ਉਹ ਵੀ ਨਾਮਜ਼ਦ ਵਾ ਤੇ ਉਹਨੂੰ ਅਰੈਸਟ ਕਰਨ ਵਾਸਤੇ ਰੇਡ ਕਰ ਰਹੇ ਆ।
ਸਰ ਜਿਹੜੇ ਰਿਕਵਰੀ ਘਰ 'ਚ ਹੋਈ ਹੈ ਕਿ ਬਾਹਰ ਹੋਈ ਹੈ?
ਘਰ ਦੇ ਬਾਹਰ ਨਾ, ਉਹਦੇ ਘਰ ਦੇ ਬਾਹਰ ਬਾਹਰ ਇੱਕ ਟਰਾਂਸਫਾਰਮ ਜਿਹਾ ਸੀ, ਉੱਥੇ ਉਹ ਖੜ੍ਹੇ ਸੀ, ਉੱਥੇ ਉਹਨਾਂ ਨੂੰ ਕਾਬੂ ਕਰਕੇ ਰਿਕਵਰੀ ਹੋਈ ਆ।
ਇਹ ਸਰ ਕਿੰਨੇ ਚਿਰ ਤੋਂ ਜਿਹੜੇ ਇਸ ਕੇ ਮਤਲਬ ਇਹਦੇ ਵਿੱਚ ਇਨਵੋਲਵ ਸੀ ਇਹ?
ਪਹਿਲਾਂ ਤਾਂ ਅਸੀਂ ਕੋਈ ਕਹਿ ਨਹੀਂ ਸਕਦੇ, ਪਰ ਸਾਨੂੰ ਤੇ ਇਨਫੋਰਮੇਸ਼ਨ ਮਿਲੀ, ਅਸੀਂ ਗਏ ਹਾਂ ਤੇ ਰਿਕਵਰੀ ਹੋਈ ਆ। ਪਰ ਪਤਾ ਲੱਗਾ ਪਿੰਡ ਦੇ ਵਿੱਚ ਖੂਬੀ ਆ ਵੀ ਇਹ ਕਾਫੀ ਚਿਰ ਤੋਂ ਕਰ ਰਹੇ ਆ ਕੰਮ ਇਹ।
ਇਹ ਸਰ ਜਿਹੜੇ ਇਹਦੇ ਲਿੰਕ ਜਿਹੜੇ ਨੇ ਕੋਈ ਪਾਕਿਸਤਾਨ ਨਾਲ ਵੀ ਹੈਗੇ ਆ ਕਿ ਜਾਂ ਮਤਲਬ ਤੋਂ ਲੋਕਲ?
ਇਹ ਹੁਣ ਤਫਤੀਸ਼ ਦੇ ਦੌਰਾਨ ਜਦੋਂ ਉਹਦਾ ਬੇਟਾ ਫੜਿਆ ਜਾਊਗਾ ਨਾ, ਉਹ ਤੋਂ ਫਿਰ ਲਵਾਂਗੇ ਪੁੱਛਗਿੱਛ ਵੀ ਇਹਨੇ ਕਿੱਥੋਂ ਲਿਆਂਦੀ ਆ, ਕੀ ਆ। ਉਹ ਫਿਰ ਹੁਣ ਕੰਮ ਜਿਹੜਾ ਵਾ ਤਫਤੀਸ਼ ਦੇ ਵਿੱਚ ਜੋ ਹੀ ਆਊਗਾ ਉਹ ਦੇਖ ਲਾਂਗੇ।
ਅੱਜ ਇਹਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ, ਰਿਮਾਂਡ ਹਾਸਲ ਕੀਤਾ ਜਾਏਗਾ?
ਜੀ। ਹਾਂਜੀ।
ਪੁਲਿਸ ਆਪਣੀ ਕਿੱਡੀ ਕੁ ਵੱਡੀ ਜਿਹੜੀ ਇਸ ਨੂੰ ਅੱਜ ਆਪਣਾ ਉਪਲਬਧੀ ਮੰਨਦੀ ਹੈ?
ਦੇਖੋ, ਅਸੀਂ ਤਾਂ ਜਿਹੜੇ ਇਹੋ ਜਿਹੇ ਨਸ਼ਾ ਤਸਕਰ ਹੈਗੇ, ਉਹਨਾਂ ਨੂੰ ਫੜਨ ਵਾਸਤੇ ਵੱਧ ਤੋਂ ਵੱਧ ਉਪਰਾਲੇ ਕਰਨ ਰਹੇ ਹਾਂ ਤੇ ਬਾਕੀ ਸਾਡੀ ਜਾਰੀ ਹੈ ਕੋਸ਼ਿਸ਼ ਇਹੋ ਜਿਹੇ ਨਸ਼ਾ ਸਮਗਲਰਾਂ ਨੂੰ ਕਾਬੂ ਕਰਨ ਵਾਸਤੇ।